ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਵੈੜ ਆ ਬਾਈ ਕੋਲੇ, ਤੇ ਇੱਕ ਵੱਛੀ ਆ, ਤੇ ਦੋ ਟੌਪ ਦੀਆਂ ਕੱਟੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜਗਸੀਰ ਸਿੰਘ ਹੈ ਜੀ, ਦਦਾਰੇ ਵਾਲਾ ਪਿੰਡ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹੂੰ। ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਰੌਂਤਾ ਜੀ, ਸਮਾਧ ਭਾਈ ਪੱਤੋ ਹੀਰਾ ਜੀ, ਬਾਰੇ ਵਾਲਾ।
ਹੂੰ। ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9115708005।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਤੋਂ ਹੀ ਸ਼ੁਰੂ ਕਰ ਦਈਏ ਵੈੜ ਤੋਂ।
ਹਾਂਜੀ ਬਾਈ।
ਇਹ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਪਹਿਲੇ ਸੂਏ ਸੂਈ ਵੀ ਆ, ABS magic ਦੀ ਹੈ ਇਹ ਆਪ, ਤੇ 2 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
120 40 120 ਸੈਕਸਡ ਤੋਂ ਗੱਭਣ ਆ ਇਹ, ਸੈਕਸਡ ਲੱਗਿਆ ਹੋਇਆ ਜੀ।
ਠੀਕ ਹੈ ਬਾਈ। ਤੁਸੀਂ ਆਪ ਡਾਕਟਰੀ ਦਾ ਕੰਮ ਕਰਦੇ ਹੋ, ਤੁਹਾਡੀ ਆਪਦੀ ਟੀਕਾ?
ਹਾਂਜੀ ਹਾਂਜੀ, ਆਪ ਦੂਗੀ ਆਪਣੀ।
ਠੀਕ ਆ, ਆਪਦੀ ਬਾਈ ਕਹਿੰਦੇ AI ਕਰੀ ਵੀ ਆ, ਬਾਕੀ ਆਪ ਵੀ ਚੰਗੇ ਸੀਮਨ ਦੀ ਆ, ਗਾਹਾਂ ਵੀ ਬਾਈ ਨੇ ਚੰਗਾ ਸੀਮਨ ਹੀ ਲਾਇਆ ਇਹਦੇ। ਤੇ ਪਲੀ ਪੁਲੀ ਵੀ ਦੇਖੋ ਫੁੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦਿੰਦੀ ਆ ਐਸਟੀਮੇਟ?
ਵੀਰੇ 9 ਕਿਲੋ ਦੁੱਧ ਆ ਜੀ, ਬਸ ਥੋੜੀਆਂ ਜਿਹਾ ਪੰਜ ਚਾਰ ਧਾਰਾਂ ਘੱਟ ਇੱਕ ਥਣ ਦੀਆਂ।
ਠੀਕ ਆ ਬਾਈ।
ਹਾਂ, ਅਗਲੇ ਸੂਏ ਨੂੰ ਕੋਈ ਗੱਲ ਨਹੀਂ ਐਡੀ ਹੁੰਦੀ, ਕਲੀਅਰ ਕਰ ਜਾਂਦਾ ਹੁੰਦਾ ਜਦ ਬਰਾਬਰ ਦੀ ਆਪ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਤੇ ਕਿੰਨਾ ਕੁ ਦਿੱਤਾ ਵਾ ਤਾਜੀ ਦਾ?
ਹਾਂਜੀ, ਤਾਜੀ ਦਾ ਵੀਰੇ ਦਿੱਤਾ ਵਾ 24 ਕਿਲੋ ਦੁੱਧ ਜੀ।
ਠੀਕ ਆ, ਤੇ ਚਵਾਈ ਚਵੂਈ ਚੰਗੀ ਆ ਬਾਈ?
ਚਵਾਈ ਚੁਈ ਬਈ ਪੂਰੀ ਵਧੀਆ ਏ,
ਥਣ ਹਵਾਨਾ ਬਾਈ ਆਪਾਂ ਚੈੱਕ ਕਰਾਉਣਾ ਥੋੜਾ, ਮੇਰੇ ਕੈਮਰੇ ਜੱਕਦੀ ਜ਼ਰੂਰ ਆਊਂ ਬਾਈ, ਕਹਿੰਦਾ ਠੰਡੀ ਸੀਲ ਆ। ਮਸ਼ੀਨ ਤੇ ਚਵਾਈ ਕਰਦੇ ਹੋ ਕਿ ਹੱਥੀਂ ਬਾਈ ਫਿਰ?
ਹੱਥੀਂ ਬਈ ਹੱਥੀਂ।
ਠੀਕ ਆ, ਥਣ ਬਾਈ ਬਹੁਤ ਚੰਗਾ ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਆ।
ਬਾਕੀ ਚੌਂਕ ਚੌਂਕ ਫੁੱਲ ਆ ਜੀ।
ਬਾਕੀ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ, ਸੈਨਿਕ ਫੁੱਲ ਆ ਬਾਈ, ਚਮਕਾ ਪਲੀ ਵੀ ਫੁੱਲ ਆ ਗਈ। ਖੋਲ ਦੋ ਬਾਈ, ਇੱਧਰ ਨੂੰ ਤੋਰ ਦੋ ਮਾੜੀ ਜਿਹੀ ਖੋਲ ਕੇ ਥੋੜਾ ਜਿਹਾ। ਮੇਰੇ ਕੈਮਰੇ ਤੋਂ ਬਾਈ ਜਗਦੀ ਜ਼ਰੂਰ ਆ, ਕਿਉਂਕਿ ਬਾਈ ਨੇ ਕਦੇ ਬਾਹਰ ਨਹੀਂ ਕੱਢੀਆਂ। ਬਾਕੀ ਕੱਦ ਚੈੱਕ ਕਰੋ ਬਾਈ, ਪਲੀ ਪੁਲੀ ਵੀ ਫੁੱਲ ਆ। ਤੇ ਐਤਕੀ ਬਾਈ ਤੁਹਾਨੂੰ ਕਿੰਨੀ ਕੁ ਉਮੀਦ ਆ, ਕਿੰਨਾ ਕੁ ਦੁੱਧ ਦੇ ਦੇਣਾ ਚਾਹੀਦਾ ਨੂੰ? ਤੋਰ ਲਓ ਬਾਈ, ਮਾੜੀ ਜਿਹੀ ਤੁਰਦੀ ਆ।
ਐਤਕੀ ਵੀਰੇ 27 28 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਵੀਰੇ, ਚੰਗੀ ਸੇਵਾ ਤੇ ਨਾ 27 28 ਕਿਲੋ ਦੁੱਧ ਆਰਾਮ ਨਾਲ ਦੇ ਦੂ।
ਠੀਕ ਆ ਬਾਈ। ਛੋਟਾ ਛੋਟਾ ਕੰਨ ਆ ਜਮਾ।
ਹਾਂਜੀ ਹਾਂਜੀ ਬਾਈ।
ਬੋਦੀ ਬਾਦੀ ਨਾ ਬਾਈ ਫੁੱਲ ਕਮਾਲ ਦੀ ਆ। ਬਾਕੀ ਥਣਾਂ ਦੀ ਬਣਤਰ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਾ ਵਾ, ਲੈ ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗੇ ਹੋਏ ਆ, ਬਹੁਤ ਚੰਗਾ ਥਣ ਆ। ਬਾਕੀ ਬਾਈ ਕਹਿੰਦਾ ਚਵਾਈ ਬਹੁਤ ਚੰਗੀ ਆ। ਕਿੰਨਾ ਦੁੱਧ ਦੱਸਿਆ ਬਾਈ ਹਾਜ਼ਰ ਇਹਦੇ ਥੱਲੇ ਹੁਣ?
ਹੁਣ ਵੀਰੇ 9 ਕਿਲੋ ਆ, 8 ਮੰਨ ਕੇ ਭਾਵਾਂ ਦੀ ਕੋਈ ਆ ਜਾਵੇ।
ਠੀਕ ਆ।
ਕਈ ਯਾਰ ਬੁੜੀਆਂ ਆਪਣੀਆਂ ਬੁੜੀਆਂ ਚੋਂਦੀਆਂ ਭਰਾਵਾ, ਆਪਾਂ ਤਾਂ ਕਿਤੇ ਚੈੱਕ ਅੱਜ ਤੱਕ ਚੋ ਕੇ ਨਹੀਂ ਦੇਖਿਆ ਜਾਨਵਰ।
ਹੂੰ ਠੀਕ ਹੈ।
ਹਾਂਜੀ।
ਬਾਕੀ ਲੇਵਾ ਵੀ ਬਣਦੀ ਵਧੀਆ ਹੋਆ ਤੁਹਾਨੂੰ।
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ, ਹਜੇ ਟਾਈਮ ਵੀ ਬਾਈ ਥੋੜਾ ਹੋਇਆਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ 10 ਕੁ ਦਾ।
ਇਹ ਥੋੜੀ ਨਾ ਆਪਾਂ ਲੇਟ ਕਰਤੀ ਸੀਗੀ ਕਿ ਗਰਮੀਆਂ 'ਚ ਪਿਛਲੀ ਵਾਰ ਸੂਈ ਸੀਗੀ ਵੀ, ਥੋੜੀ ਤਾਂ ਕਰਕੇ ਥੋੜਾ ਜਿਹਾ ਦੁੱਧ ਘੱਟ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਕੀ ਥਣ ਬਾਈ ਚੈੱਕ ਕਰੋ, ਬੜਾ ਕਮਾਲ ਦਾ।
ਤੇ
ਬਾਕੀ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ। ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ ਲੈਣ ਦੇਣਾ?
ਮੁੱਲ ਇਹਦਾ ਵੀਰੇ ਦੇਣ ਲੈਣਾ 66,000 ਰੁਪਈਆ।
66,000 ਹੋ ਜੇ, ਥੋੜਾ ਘਣਾ ਮਾਣ ਤਾਣ ਹੈਗਾ ਤਾਂ।
ਹਾਂਜੀ। ਹਾਂ, ਥੋੜਾ ਘਣਾ ਮਾਣ ਤਾਣ ਹੀ ਹੋਊਗਾ ਵੀ ਹਨਾ, ਵੀ 50 55 ਵਾਲਾ ਤਾਂ ਫੋਨ ਬਾਈ ਨਾ ਹੀ ਲਾਵੇ ਹਨਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ,
66,000 ਰੁਪਿਆ ਬਾਈ ਕਹਿੰਦਾ ਦੇਣ ਲੈਣ ਮੁੱਲ ਆ ਬਾਈ ਜਮਾ। ਤੇ ਅੱਗੇ ਆ ਗਈ ਬਾਈ 2 ਨੰਬਰ ਤੇ ਜਰਸੀ ਦਾ ਤੁਹਾਨੂੰ ਨਗੀਨਾ ਦਿਖਾਉਣੇ ਆ ਬਾਈ। ਬਾਈ ਕਿਹੜੇ ਸੀਮਨ ਦੀ ਆ ਇਹ?
ਇਹ 40 ਇੱਕ 38 ਦੀ ਆ ਵੀਰੇ, ਡੈਨਮਾਰਕਾ ਦੇ 40 ਇੱਕ 38 ਦੀ ਆ।
ਠੀਕ ਹੈ ਬਾਈ। ਠੀਕ ਹੈ। ਤੇ ਕੀ ਰਿਕਾਰਡ ਸੀ ਬਾਈ ਮਦਰ ਦਾ ਇਹਦਾ?
ਮਦਰ ਨੇ ਨਹੀਂ ਦਿੱਤਾ ਬਈ 23 ਕਿਲੋ ਦੁੱਧ।
ਠੀਕ ਆ। ਮੈਂ ਕਹਿੰਦਾ ਝੋਲੀ ਵਾਲੀ ਚੰਗੀ ਆ ਬਾਈ, ਹਨਾ?
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ
ਲੈ ਬਾਈ ਥਣ ਚੈੱਕ ਕਰੋ, ਬੜਾ ਚੰਗਾ ਥਣ ਲੱਗਾ, ਬਹੁਤ ਸੋਹਣਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਾ ਵਗਾ। ਬਾਕੀ ਫੇਸ ਬਿਊਟੀ ਚੈੱਕ ਕਰਾਉਣੇ, ਫੁੱਲ ਵੱਡੀ ਜਰਸੀ ਬਣੂ ਹਨਾ।
ਹਾਂਜੀ ਹਾਂਜੀ ਬਈ, 10 ਮਹੀਨਿਆਂ ਦਾ ਬੱਚਾ ਹੀ ਆ ਇਹ, ਥੋੜੇ ਨਾ ਸੇਵਾ ਬੰਦੇ ਦੀ ਹੈ ਨਹੀਂ ਸੀਗੀ, ਆਪਾਂ ਤਾਂ ਲਈ ਆ ਵੀਰੇ ਹਨਾ, ਆਪਣੇ ਕਸਟਮਰ ਤੋਂ ਹੀ ਲਈ ਆ, ਥੋੜੀ ਸੇਵਾ ਹੈ ਨਹੀਂ ਬੰਦੇ ਦੀ ਤੇ ਉਹਦੇ ਕਰਕੇ ਥੋੜੀ ਜਿਹੀ ਲਿੱਸੀ ਆ, ਤੇ ਉਹ ਬਣੂ ਬਹੁਤ ਚੰਗੀ ਵੀਰੇ, ਕੁੱਖ ਕੁੱਖ ਬਹੁਤ ਵੱਡੀ ਆ।
ਠੀਕ ਹੈ। ਠੀਕ ਆ। ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ, ਬੋਦੀ ਬਹੁਤ ਚੰਗੀ ਆ। ਬਾਕੀ ਜੇ ਸਰੀਰ ਦੀ ਗੱਲ ਕਰੀਏ, ਬਹੁਤ ਲੰਮੇ ਢਾਂਚੇ ਦੀ ਆ ਕਿ ਨਹੀਂ ਬਾਈ?
ਹਾਂਜੀ ਬਾਈ। ਹਾਂਜੀ,
ਖੋਲ ਦੋ ਬਾਈ ਇਹਨੂੰ ਵੀ, ਤੋਰ ਦੋ, ਦਵਾ ਦੋ ਮਾੜਾ ਜਿਹਾ ਗੇੜਾ। ਬਾਕੀ ਪਲੀ ਬਹੁਤ ਚੰਗੀ ਆ। ਮਦਰ ਦਾ ਰਿਕਾਰਡ ਬਾਈ ਕਿੰਨਾ ਕੁ ਸੀ ਇਹਦਾ?
23 ਕਿਲੋ ਵੀਰੇ।
ਠੀਕ ਹੈ ਬਾਈ।
ਹਾਂਜੀ
ਬਾਕੀ ਚਾਲ ਤੋਰਾ ਬਾਈ ਬਹੁਤ ਇੱਕ ਨੰਬਰ ਆ। ਮੈਂ ਕਹਿਣਾ ਵੀ ਥੋੜੀ ਸਮਾਈ ਚੰਗੀ ਹੋ ਗਈ, ਪ੍ਰੋਪਰ ਫੀਡ ਤੇ ਬਣ ਗਈ ਹੈ ਨਾ ਬਾਈ, ਫਿਰ ਉਹ ਜਿਹਾ ਮਤਲਬ ਇਹਨੇ ਤਿਆਰ ਹੋ ਜਾਣਾ ਮੂਹਰੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਇਹਦਾ ਬਾਈ ਫਿਰ ਕੀ ਮੁੱਲ ਆ ਦੇਣ ਲੈਣ ਦਾ?
ਇਹਦਾ ਵੀਰੇ ਫੋਨ ਤੇ ਹੀ ਕਰ ਲਾਂਗੇ, ਕੋਈ ਚੱਕਰ ਨਹੀਂ, ਜਾਇਜ਼ ਹੀ ਹੋਊ ਵੀਰੇ।
ਮੁੱਲ ਜਮਾ ਜਾਇਜ਼ ਹੀ ਹੋਊਗਾ। ਠੀਕ ਆ।
ਹਾਂਜੀ
ਮੁੱਲ ਬਾਈ ਕਹਿੰਦੇ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਜਮਾ ਜਾਇਜ਼ ਹੋਊ। ਬਾਕੀ ਇਹ ਨਹੀਂ ਹੈਗਾ ਕੋਈ ਫੋਰਸ ਆਂਗਾ, ਜਮਾ ਇੱਕੋ ਜਿਹਾ ਥਣ ਲੱਗਿਆ, ਬਹੁਤ ਚੰਗਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਬਾਕੀ ਰੰਗ ਥੋੜਾ ਜਿਹਾ ਤਾਂ ਨਮਾਈਆਂ ਧਮਾਈਆਂ ਨਹੀਂ ਕਰਕੇ ਆ, ਨਹੀਂ ਰੰਗ ਦੀ ਲਾਲੀ ਬਹੁਤ ਚੰਗੀ ਆ ਹਨਾ ਬਾਈ।
ਹਾਂ ਬਿਲਕੁਲ ਬਿਲਕੁਲ ਬਾਈ, ਆਪਾਂ ਤਾਂ ਐਂ ਜੀ ਪਾ ਦਿੰਦੇ ਹੁੰਦੇ ਆ ਯਾਰ, ਆਪਾਂ ਨੂੰ ਨਹੀਂ ਬਾਹਲਾ।
ਸਹੀ ਗੱਲ ਆ ਬਾਈ।
ਹਾਂ,
ਤੇ ਅੱਗੇ ਬਾਈ ਨਗੀਨਾ ਦਿਖਾਉਣੇ ਸਾਨੂੰ ਕੱਟੀ ਦਾ 3 ਨੰਬਰ ਬਾਈ, ਕਿੰਨੇ ਕ ਟਾਈਮ ਦੀ ਉਮਰ ਹੈ ਜੀ?
ਇਹ ਵੀਰੇ ਹੈਗੀ ਆ 16 ਮਹੀਨਿਆਂ ਦੀ, ਸਿਕੰਦਰ ਦੀ ਆਪ।
ਠੀਕ ਆ ਬਾਈ। ਠੀਕ ਆ ਬਾਈ। ਤੇ
ਹਾਂਜੀ, ਤੇ ਇਹਦੀ ਮਾਂ ਨੇ ਯਾਨੀ ਕਿ 20 ਕਿਲੋ ਦੁੱਧ ਦਿੱਤਾ ਏ, ਆਪਾਂ ਉਹਦੇ ਕਸਟਮਰ ਤੋਂ ਹੀ ਲਈ ਆ ਇਹ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ
ਸਿੰਗ ਮਤਲਬ ਕਿ ਲੱਗੀ ਹਨਾ ਮੋੜਨ, ਨੇੜੇ ਮੋੜ ਗਈ।
ਹਾਂਜੀ ਹਾਂਜੀ। ਸਿੰਗ ਥੋੜਾ ਜਿਹਾ ਯਾਨੀ ਕਿ ਜਿਹੜਾ ਸਿਕੰਦਰ ਆ ਵੀਰੇ, ਉਹ ਥੋੜਾ ਜਿਹਾ ਸਿੰਗ ਐਂ ਮੋੜਦਾ ਵਾ।
ਖੁੱਲਾ ਕਰਕੇ ਮੋੜਦਾ ਵਾ।
ਹਾਂ, ਕੋਈ ਖੁੱਲਾ ਨਾ ਮੰਨੇ ਸਿੰਗ ਨੂੰ ਵੀ ਖੁੱਲੇ ਸਿੰਗ ਦੀ ਆ, ਤੇ ਇੱਥੇ ਨੇ ਮੋੜਨਾ ਹੀ ਮੋੜਨਾ ਨਹੀਂ ਆ।
ਠੀਕ ਆ।
ਹਾਂਜੀ ਬਾਈ।
ਬਾਕੀ ਬਾਈ ਫੇਸ ਬੜਾ ਪਿਆਰਾ ਯਾਰ, ਕੋਨੀ ਕੋਨੀ ਆ ਹਨਾ।
ਹਾਂਜੀ ਹਾਂਜੀ ਬਾਈ।
ਬਹੁਤ ਸੋਹਣਾ ਮੱਥਾ ਗਾ, ਮੱਥਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਬਰੀਡ ਦਾ ਪਤਾ ਕਿਉਂਕਿ ਲੱਗ ਜਾਂਦਾ ਹੁੰਦਾ, ਮੂੰਹ ਦੇਖੋ ਜਮੇ ਨਿੱਕਾ ਜਿਹਾ ਕਿ ਨਹੀਂ ਬਾਈ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਬਾਕੀ ਚੌੜੀ ਚੂੜੀ ਚੈੱਕ ਕਰੋ, ਢਾਂਚਾ ਚੈੱਕ ਕਰੋ ਕੱਟੀ ਦਾ, ਮੈਂ ਕਹਿੰਦਾ ਕਿਆ ਬਾਤ ਆ।
ਹਾਂਜੀ, ਬਾਕੀ ਸੀਲ ਸੂਲ ਫੁੱਲ ਆ ਜੀ।
ਸਾਊ ਸੀਲ ਤਾਂ ਬਾਈ ਇੱਥੋਂ ਹੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਜੇ ਕੋਈ ਪੰਜ ਥਣ ਸਾਬਤ ਕਰਦੇ ਆਪਾਂ ਫ੍ਰੀ ਦੇ ਦਾਂਗੇ ਕੱਟੀ ਬਾਈ।
ਮੈਂ ਕਹਿੰਦਾ ਬਾਈ ਕਿਆ ਬਾਤ ਆ।
ਹਾਂਜੀ,
ਥਣ ਚੈੱਕ ਕਰੋ, ਬੜਾ ਸੋਹਣਾ ਥਣ ਲੱਗਿਆ ਵਾ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਸਾਊ ਸੀਲ ਬਾਈ ਕਹਿੰਦਾ ਫੁੱਲ ਆ। ਚਾਰੂ ਚੂਰੂ ਬਾਈ ਕਿਵੇਂ ਆ?
ਚਾਰੂ ਚੂਰੂ ਵੀਰੇ ਫੁੱਲ ਆ ਆਪਣੇ ਤਾਂ, ਯਾਨੀ ਕਿ ਕੱਲ ਹੀ ਆਈਆਂ ਐਵੇਂ ਵਿਚਾਰੀਆਂ ਕਰਮਾਂ ਵਾਲੀਆਂ, ਤੇ ਇੱਕ ਆਪਾਂ ਵੇਚਤੀ ਤੇ ਇੱਕ ਹੀ ਰਹਿ ਗਈ।
ਠੀਕ ਹੈ ਬਾਈ, ਥੋੜਾ ਟਾਈਮ ਸਾਂਭ ਕੇ ਬਾਕੀ ਪਿੱਠ ਪੁੜੇ ਦੀ ਕੁਆਲਿਟੀ ਆਪਾਂ ਚੈੱਕ।
2 ਮਹੀਨਿਆਂ ਨੂੰ ਟੀਕਾ ਵੀਰੇ ਲੈਂਦੀ ਆ ਵੀ ਫੁੱਲ ਸੇਵਾ ਕਰਕੇ ਨਾ, ਕਿਉਂਕਿ ਆਪਾਂ ਸੇਵਾ ਵਾਲੇ ਘਰੋਂ ਲਈ ਵੀ ਆ ਇਹ, ਵੀ ਆਪਾਂ ਫਟਕਲ ਬੰਦੇ ਤੋਂ ਨਹੀਂ ਲਈ ਵੀ।
ਠੀਕ ਹੈ।
ਹਾਂਜੀ ਬਈ, ਫੁੱਲ ਸੇਵਾ ਉਹਨਾਂ ਬੰਦਿਆਂ ਦੀ।
ਬਾਕੀ ਬਾਈ ਕੱਦ ਹੀ ਦੱਸਦਾ ਹਨਾ?
ਹਾਂਜੀ ਹਾਂਜੀ ਬਾਈ।
ਇਹਦਾ ਮੁੱਲ ਬਾਈ ਫਿਰ ਕੀ ਰਹੂ?
ਇਹਦਾ ਵੀਰੇ ਫੋਨ ਤੇ ਹੀ ਹੋਊਗਾ ਜੀ।
ਮੁੱਲ ਜਾਇਜ਼ ਹੀ ਹੋਊ?
ਮੁੱਲ ਜਾਇਜ਼ ਹੀ ਹੋਊਗਾ ਬਾਈ ਹਨਾ, ਬਰੀਡ ਹਿਸਾਬ ਨਾਲ ਮੁੱਲ ਹੋਣਾ ਹੈ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਅੱਗੇ ਦਿਖਾਓ ਬਾਈ 4 ਨੰਬਰ ਬੱਚਾ, ਇਹ ਕਿੰਨੇ ਕੁ ਟਾਈਮ ਦਾ?
ਇਹ ਵੀਰੇ ਹੈਗੀ 7 ਮਹੀਨਿਆਂ ਦੀ ਕੱਟੀ ਜੀ।
ਠੀਕ ਆ।
ਹਾਂਜੀ ਬਾਈ।
ਇਹ ਕਿਹੜੇ ਦੀ ਆ ਬਾਈ ਆਪ?
ਇਹ ਵੀਰੇ ਖਲੀ ਦੀ ਆ ਜੀ।
ਖਲੀ ਦੀ ਆ।
ਹਾਂਜੀ ਬਾਈ।
ਠੀਕ ਆ ਬਾਈ, ਤੇ ਉਮਰ ਦੇ ਹਿਸਾਬ ਨਾਲ ਕੱਦ ਬੜਾ ਬਾਈ ਹਨਾ?
ਹਾਂਜੀ ਹਾਂਜੀ ਬਾਈ, ਇਹ ਵੀ ਆਪਾਂ ਦੁੱਧ ਤੋਂ ਚੱਕ ਕੇ ਲਿਆਂਦੀ ਆ ਬਾਈ, ਇੱਕ ਨਾ ਲਿਹਾਜ਼ ਚ ਹੀ ਬਸ ਆਪਾਂ ਨੂੰ ਦਿੱਤੀ ਐ ਯਾਨੀ ਕਿ ਉਹਨੇ।
ਠੀਕ ਆ।
ਲਿਹਾਜ਼ ਬਾਹਲੀ ਆ ਬੰਦਿਆਂ ਨਾਲ। ਤੇ ਬੰਦੇ ਨੇ ਬਾਹਰ ਜਾਣਾ ਸੀ, ਮੱਝ ਦਾ ਸੌਦਾ ਨਹੀਂ ਰਲਿਆ। ਇਹਦੀ ਮੱਝ ਨੇ, ਇਹਦੀ ਮਾਂ ਨੇ ਦਿੱਤਾ ਯਾਨੀ ਕਿ 18 ਕਿਲੋ ਦੁੱਧ।
ਠੀਕ ਹੈ ਬਾਈ।
ਹਾਂਜੀ।
ਬਾਕੀ ਪਲੀ ਵੀ ਦੱਸਦੀ ਆ ਹਨਾ?
ਹਾਂਜੀ ਹਾਂਜੀ।
ਚੰਗੀ ਖੁਰਾਕ ਤੇ ਪਲੀ ਵੀ ਆ ਕੱਟੀ।
ਹਾਂਜੀ ਹਾਂਜੀ, ਪੂਰੀ।
ਬਾਕੀ ਥਣ ਆਪਾਂ ਚੈੱਕ ਕਰਾਉਣਾ, ਥਣ ਬਾਈ ਬਹੁਤ ਚੰਗਾ ਹਨਾ, ਝੋਲੀ ਬਹੁਤ ਸੋਹਣੀ ਹੈਗੀ।
ਥਣ ਬਹੁਤ ਚੰਗਾ, ਝੋਲੀ, ਬਾਕੀ ਸੀਲ ਸੂਲ ਇਹ ਵੀ ਬਹੁਤ ਜ਼ਿਆਦਾ।
ਸੀਲ ਬਾਈ ਫੁੱਲ ਆ। ਬਾਕੀ ਮੈਂ ਕਹਿਣਾ ਵੀ ਯਾਰ ਬੱਚੇ ਤੋਂ ਬਾਈ ਆ ਜਾਂਦਾ ਜਾਂ ਆ ਜਾਂਦਾ, ਪਿੱਠ ਪੁੜੇ ਦੀਆਂ ਚੌੜਾਈਆਂ ਦੇਖੋ ਦੋਵਾਂ ਦੀਆਂ ਯਾਰ ਹਨਾ, ਚੌੜੀਆਂ ਚੌੜੀਆਂ ਫੁੱਲ ਆ, ਵੱਡੇ ਢਾਂਚੇ ਆ, ਲੱਤਾਂ ਲੁੱਤਾਂ ਚੈੱਕ ਕਰੋ ਬਾਈ, ਫੁੱਲ ਲੰਮੀਆਂ ਗਈਆਂ। ਹਜੇ ਤਾਂ ਉਮਰ ਹੀ ਕੁਛ ਨਹੀਂ ਬਾਈ, ਜਦੋਂ ਤਿਆਰ ਹੋਣਾ ਬਹੁਤ ਸੋਹਣੀਆਂ ਬਣਨਾ ਇਹਨਾਂ ਨੇ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਲੈ ਚੱਲ ਇਹਨੂੰ ਵੀ ਬਾਈ ਇੱਧਰ ਨੂੰ ਤੋਰ ਦੇ। ਤੇ ਸਿੰਗ ਬਾਈ ਇਹ ਨਾਲੋਂ ਹੀ ਮੋੜੂ ਫਿਰ?
ਹਾਂ ਬਾਈ, ਨਾਲੋਂ ਹੀ ਮੋੜੂਗੀ।
ਥੋੜਾ ਡਰਦੀ ਆ ਹਨਾ?
ਥੋੜਾ ਡਰਦੀ ਆ ਬਾਈ।
ਡਰਦੀ ਆ ਥੋੜਾ ਜਿਹਾ। ਹੋਰ ਬਾਈ ਕੋਈ ਚੱਕਰ ਨਹੀਂ। ਤੇ ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹਦਾ ਵੀ ਫੋਨ ਤੇ ਹੀ ਰਹੂਗਾ ਮੁੱਲ ਬਾਈ, ਤੇ ਰਹੂਗਾ ਇਹਦਾ ਥੋੜਾ ਜਿਹਾ ਉਸ ਹਿਸਾਬ ਨਾਲ ਹੀ, ਜਾਤ ਹਿਸਾਬ ਨਾਲ ਹੀ।
ਠੀਕ ਆ ਬਾਈ।
ਵੀ ਆਪਦਾ ਕੋਈ ਉਹ ਬੰਦਾ ਲਾਵੇ ਫੋਨ ਵੀ ਜਿਹਨੂੰ ਫੁੱਲ ਨੌਲੇਜ ਆ ਬਰੀਡ ਬਾਰੇ।
ਠੀਕ ਆ ਬਾਈ।
ਹਨਾ ਜੀ?
ਬਾਈ ਕਹਿੰਦਾ ਮੰਨ ਕੇ ਚੱਲੋ ਬਾਈ ਜਿਹੀ ਜੀ ਬਰੀਡ ਆ ਉਹ ਜਿਹਾ ਮੁੱਲ ਹੋ ਜਾਣਾ।
ਵੀ ਆਪਾਂ ਐਵੇਂ ਕਹਿ ਦਈਏ ਵੀ 10-15 ਹਜ਼ਾਰ ਵਾਲੀ ਇਹ ਹੈ ਨੀ ਗੀ। ਹਾਂ, ਵੀ ਬਰੀਡ ਹਿਸਾਬ ਨਾਲ ਹੀ ਆਪਾਂ ਦੇਵਾਂਗੇ।
ਠੀਕ ਹੈ ਬਾਈ।
ਹਾਂਜੀ ਬਾਈ, ਇਹਦਾ ਸ਼ੌਂਕੀ ਯਾਨੀ ਕਿ ਉਹ ਬੰਦਾ ਹੀ ਲਊ ਇਹਨੂੰ।
ਆਪਾਂ ਦੇਵਾਂਗੇ ਬਾਈ। ਬਾਈ ਕਹਿੰਦਾ ਸਹੀ ਗੱਲ ਆ ਬਾਈ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।